ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ। ਉਮੀਦ ਆ ਤੁਸੀਂ ਸਾਰੇ ਜਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਚੜ੍ਹਦੀਆਂ ਕਲਾ 'ਚ ਰੱਖੇ। ਤੇ ਤੁਸੀਂ ਸਾਡਾ ਬਲੌਗ ਦੇਖਿਆ ਜੀ, ਦੋ ਕੁ ਦਿਨ ਪਹਿਲਾਂ ਆਪਾਂ ਨੇ ਘਰੇ ਬੁਲਾਇਆ ਤੇ ਜੀ ਆਪਣਾ ਮਿੱਤਰ ਜਿਹੜਾ ਟੈਲਾਂ ਦਾ ਕੰਮ ਕਰਦਾ, ਤੇ ਉਹਨੇ ਸਾਨੂੰ ਜਿਹੜਾ ਵੀ ਟੋਟਲ ਉਹਦਾ ਐਸਟੀਮੇਟ ਬਣਦਾ ਤਾ ਸਮਾਨ ਦਾ, ਉਹਨੇ ਸਾਨੂੰ ਲਿਖ ਕੇ ਦੇ ਦਿੱਤਾ ਤਾ ਤੇ ਦੱਸ ਦਿੱਤਾ। ਤੇ ਅੱਜ ਪਹੁੰਚਿਆ ਜੀ ਆਪਾਂ ਸਮਾਨ ਚੱਕਣ ਵਾਸਤੇ ਸ਼੍ਰੀ ਚਮਕੌਰ ਸਾਹਿਬ ਦਾਣਾ ਮੰਡੀ, ਕਰਮਚੰਦ ਦੀ ਹੱਟੀ ਹੈ ਜੀ। ਇਹ ਬਹੁਤ ਪੁਰਾਣੀ ਦੁਕਾਨ ਹੈ ਜੀ ਇਹਨਾਂ ਦੀ, ਬਿਲਕੁਲ ਦਾਣਾ ਮੰਡੀ ਦੇ ਵਿੱਚ ਹੈ ਇਹ ਦੁਕਾਨ ਇਹਨਾਂ ਦੀ। ਤੇ ਨਾਲ ਮੇਰਾ ਵੱਡਾ ਬਾਈ। ਹਾਂਜੀ ਬਾਈ ਜੀ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇਹ ਮੈਨੂੰ ਕਹਿੰਦਾ ਵੀ ਲੈ ਵੀ ਅੱਜ ਆਪਾਂ ਚੱਕ ਕੇ ਲੈ ਕੇ ਆਉਣੀ ਹੈ ਇੱਟ। ਇਹਨੂੰ ਮਿਲੀ ਤੀ ਅੱਜ ਬਾਈ ਨੂੰ ਪੇਮੈਂਟ।
ਹੂੰ।
ਤੇ ਹੁਣ ਮੈਨੂੰ ਐ ਦੱਸ ਵੀ ਲੈਣੀ ਕਿਹੜੀ ਹੈ ਟਾਇਲ?
ਲੈਣੀ ਆ ਹੁਣ ਪਹਿਲਾਂ ਦੇਖ ਲੈਂਦੇ ਆ ਵੀ ਕਿਹੜੀ ਲੋਟ ਆ, ਸਿਲੈਕਟ ਕਰਦੇ ਆ, ਫਿਰ ਉਹ ਹਿਸਾਬ ਨਾਲ ਆਪਾਂ ਦੇਖ ਲੈਂਦੇ ਆ, ਲੈ ਲੈਂਦੇ ਆ।
ਹਾਂ ਹਾਂ, ਵੀ ਪਹਿਲਾਂ ਚੀਜ਼ ਨੂੰ ਪਸੰਦ ਕਰੀਏ, ਰੇਟ ਵੇਟ ਜੋ ਵੀ ਹੈ ਕਰਕੇ ਫੇਰ ਚੱਕਦੇ ਆ, ਹਨਾ।
ਹਾਂ ਹਾਂ ਹਾਂ
ਤੇ ਅਸੀਂ ਵੈਸੇ ਸੱਚੀ ਦੱਸੀਏ ਜੀ, ਅਸੀਂ ਉਹ ਕੰਮ ਨਹੀਂ ਕਰਦੇ ਦੁਕਾਨਾਂ ਪਰ ਫਿਰੀ ਜਾਈਏ, ਰੇਟ ਲਵਾਉਂਦੇ ਫਿਰੀ ਜਾਈਏ ਕਿ ਨਹੀਂ, ਉਹ ਕੰਮ ਨਹੀਂ ਜੀ ਸਾਡੇ ਪਾ।
ਹਾਂ ਵਾਓ
ਸਾਡੇ ਪਾ ਇਹ ਕੰਮ ਹੈ ਵੀ ਜਿੱਥੇ ਅਸੀਂ ਪੱਕਾ ਸਮਾਨ ਚੱਕਣਾ ਤਾਂ ਚੱਕਣਾ, ਜਿੱਥੋਂ ਲੈਣਾ ਤਾਂ ਲੈਣਾ।
ਲੈਣਾ, ਇਹ ਤਾਂ ਗੱਲ ਹੈ।
ਅਸੀਂ ਬਹੁਤੀਆਂ ਦੁਕਾਨਾਂ 'ਤੇ ਘੁੰਮਣ ਦਾ ਕੋਈ ਫਾਇਦਾ ਨਹੀਂ। ਚੱਲੀਏ ਫਿਰ ਉੱਪਰ।
ਹਾਂ ਚਲੋ ਜੀ ਚਲੋ।
ਚਲੋ ਚਲੋ ਬਾਈ, ਸਤਿ ਸ੍ਰੀ ਅਕਾਲ।
ਹੂੰ।
ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ ਠੀਕ ਹੈ?
ਹਾਂ, ਵਧੀਆ।
ਅੱਛਾ, ਬਾਥਰੂਮ ਦੀ ਟਾਇਲ ਦਿਖਾਓ ਸਾਨੂੰ। ਆਇਆ ਬਾਈ।
ਆਹ ਟਾਇਲ ਦਿਖਾ ਦੇ ਪੁੱਤੇ ਨੂੰ, ਲਾਈਟ ਵਾਲਾ।
ਇਹਨੂੰ ਪਹਿਲਾਂ ਦੱਸਦੀ ਕਿ ਵੀਡੀਓ ਬਣਾਉਂਦੀ ਆ, ਵਿੱਚ ਗਾਲ ਗੂਲ ਨਾ ਕੱਢੀ।
ਹਾਂ ਬਾਈ, ਚੱਕਰ ਤਾਂ ਨਹੀਂ ਬਾਈ ਨੂੰ ਵੀਡੀਓ ਵੀਡੀਓ ਦਾ?
ਕੋਈ ਨੀ, ਕੋਈ ਨੀ।
ਠੀਕ ਹੈ ਜੀ। ਲੈ ਬਈ, ਟਾਇਲਾਂ ਹੀ ਟਾਇਲਾਂ, ਜਿਹੜੀ ਮਰਜ਼ੀ ਟਾਇਲ ਆ ਲਾ ਹੈ।
ਕਿਹੜੀ ਦੇਖਣੀ ਵੀਰ ਜੀ?
ਬਾਥਰੂਮ ਵਾਸਤੇ ਆਈ।
ਆਹ ਦੇਖੋ,
ਹਾਂਜੀ। ਅੱਛਾ, ਇਹ ਇਹ ਸਾ ਆਹ ਇਹ ਸਾਰੇ ਹੀ ਬਾਥਰੂਮ ਆ ਨਾ?
ਇਹ ਬਾਥਰੂਮ ਵਾਲੀ। ਹਾਂਜੀ, ਸਾਰੇ ਬਾਥਰੂਮ। ਹਾਂਜੀ।
ਇਹ ਕੰਧ ਵਾਲੀ ਆ ਨਾ,
ਹੂੰ।
ਇਹ ਕੰਧ ਵਾਲੀ ਆ ਗਈ।
ਨੀਚੇ ਫਲੋਰ ਹੋ ਗਿਆ ਇਹਦਾ।
ਠੀਕ ਆ।
ਨੀਚੇ ਦਾ ਫਲੋਰ।
ਥੱਲੇ ਵਾਲੀ ਹੋ ਗਈ।
ਤੇ ਹੋਰ ਇਹ ਇਹ ਸਿਰੇ ਤੱਕੇ ਇਹ ਸਿਰੇ ਤੱਕੇ ਬਾਥਰੂਮ ਆ।
ਆਹ ਵੀ ਬਾਥਰੂਮ। ਹਾਂਜੀ, ਆਹ ਵੀ ਬਾਥਰੂਮ ਆ ਤੇ ਆਹ ਵੀ ਬਾਥਰੂਮ ਆ ਜੀ।
ਆਹ ਵੀ ਬਾਥਰੂਮ ਆ ਜੀ ਹੈ, ਤੇ ਆਹ ਵੀ ਬਾਥਰੂਮ ਆ ਹਨਾ।
ਹਾਂਜੀ।
ਠੀਕ ਆ, ਆਹ ਵੀ ਬਾਥਰੂਮ ਹੀ ਆ ਜੀ।
ਆਹ ਆਪਣਾ ਰਸੋਈ ਆ ਗਿਆ ਜੀ।
ਇਹ ਤਾਂ ਰਸੋਈ ਆ।
ਅੱਛਾ, ਤਾਂ ਰਸੋਈ ਤਾਂ ਦੇਖੋ ਹਨਾ, ਆਪਾਂ ਤਾਂ ਸਿਰਫ ਬਾਥਰੂਮ ਵਾਸਤੇ ਚਾਹੀਦਾ, ਬਾਥਰੂਮ ਵਾਲੀ ਆ ਸਾਰੀ ਆਹ।
ਆਹ ਬਾਥਰੂਮ ਆ।
ਹੂੰ।
ਅੱਛਾ, ਇਹਦੇ ਨਾਲ ਮੈਚਿੰਗ ਕਰੀ ਹੋਈ ਹੈ ਫਰਸ਼ ਦੀ।
ਨਹੀਂ, ਇਹਦੇ ਨਾਲ ਫਲੋਰ ਲੱਗ ਗਈ ਇਹਦੇ ਨਾਲ।
ਇਹ ਇਹਦੀ ਫਰਸ਼ ਦੀ ਮੈਚਿੰਗ ਹੋਊਗੀ ਹੈ।
ਇਹ ਫੁੱਟ ਬਾਈ ਇਹ ਫੁੱਟ ਬਾਈ ਫੁੱਟ ਦਾ ਹੁੰਦਾ। ਹਾਂਜੀ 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 ਹਾਂਜੀ।
ਇਹ ਇਹਦੀ ਫਰਸ਼ ਦੀ ਮੈਚਿੰਗ ਹੋਊਗੀ ਨਾ ਇਹਦੇ ਨਾਲ ਹਨਾ, ਆਹ ਟਾਇਲ। ਠੀਕ ਆ।
ਆਹ ਆਹ ਮੈਨੂੰ ਪਸੰਦ ਲੱਗਦੀ ਤੈਨੂੰ ਬਾਈ
ਹੂੰ, ਦੇਖ ਲੈ।
ਹੈਂ। ਦੇਖ ਜਿੰਨੀ ਨਾ ਆਪਾਂ ਤੈਨੂੰ ਮੈਂ ਸੱਚੀ ਗੱਲ ਸਾ ਲਾਈਟ ਵੇਟ ਜੀ ਲਵਾਉਂਗੇ ਉਨੀ ਚੰਗੀ ਲੱਗਣੀ ਹੈ ਟਾਇਲ, ਕਿ ਨਹੀਂ ਬਾਈ?
ਹੂੰ।
ਹਾਂਜੀ
ਜਿਹੜੇ ਉਹ ਰੰਗ ਬਰੰਗੀਆਂ ਲਾਉਂਦੇ ਫਿਰ ਇਹਦਾ ਫਾਇਦਾ ਕੋਈ ਨਹੀਂ, ਇੱਕ ਕਲਰ ਜਿਹਾ ਹੋਵੇ ਵਧੀਆ ਲੱਗੂਗੀ ਉਹ। ਹੁਣ ਤੂੰ ਦੇਖ ਲਾ, ਲੈ ਮੈਨੂੰ ਕਹੀ ਜਾਂਦਾ ਯਾਰ ਬਾਈ,
ਨਾ ਨਾ ਠੀਕ ਆ, ਦੇਖ ਲੈ ਹੁਣ ਤੂੰ। ਦੇਖ ਲੈ।
ਫੇਰ ਵੀ ਤੇਰੀ ਵੀ ਯਾਰ ਕੋਈ ਚੁਆਇਸ ਆ, ਪੈਸਾ ਤੈਂ ਲਾਉਣਾ।
ਦੇਖਦੇ ਹਾਂ ਹੁਣ, ਪਸੰਦ ਦੇਖਦੇ ਹਾਂ ਹੁਣ ਪਹਿਲਾਂ, ਚਲੋ ਹੁੰਦੀ ਗੱਲਬਾਤ।
ਹਾਂ ਇੱਧਰ ਵੀ ਦੇਖ ਲਾ, ਦੇ ਆ ਵੀ ਲੱਗੀਆਂ ਹੋਈਆਂ, ਇਹ ਤਾਂ ਨਹੀਂ ਗੱਲ ਹੈ। ਜਿੰਨੀ ਨਾ ਤੈਨੂੰ ਇੱਕ ਹੋਰ ਵੀ ਦੱਸ ਦਿੰਦੇ, ਜਿਹੜੀ ਸਿੰਪਲ ਜੀ ਨੋਰਮਲ ਜੀ ਟਾਇਲ ਲੱਗੂਗੀ ਉਨੀ ਚੰਗੀ ਲੱਗਣੀ ਆ।
ਹਾਂ।
ਆ ਫੁੱਲਾਂ ਫੁੱਲਾਂ ਵਾਲੇ ਤਾਂ ਉਹ ਥੋੜ੍ਹੇ ਦਿਨਾਂ ਵਾਸਤੇ ਚੰਗੀ ਲੱਗਣੀ, ਉਹ ਤੋਂ ਬਾਅਦ ਆਪਾਂ ਨੂੰ ਕਹੇ ਆਪਣੀ ਆਪਣੀ ਚੁਆਇਸ ਵੀ ਹੈ ਵੈਸੇ, ਬਹੁਤ ਚੁਆਇਸ ਵੀ ਹੋ ਸਕਦੀ ਹੈ ਅਗਲੇ ਦੀ, ਪਰ ਮੇਰੇ ਹਿਸਾਬ ਨਾਲ ਆਪਾਂ ਇਹੋ ਜਿਹੀ ਲਈਏ ਟਾਇਲ,
ਹੂੰ। ਠੀਕ ਠੀਕ।
ਹੈ ਨਾ। ਦੇਖ ਮੇਰੇ ਹਿਸਾਬ ਨਾਲ ਤਾਂ ਦੇਖ ਜਿਵੇਂ ਆਹ ਚੀਜ਼ ਆ ਜਾਂ ਆਹ ਚੀਜ਼ ਆ, ਹਾਂ ਇਹ ਵੀ ਘੈਂਟ ਲੱਗੂਗੀ,
ਆਹ। ਹਾਂ, ਇਹ ਵੀ ਘੈਂਟ ਲੱਗੂਗੀ ਇਹਦਾ।
ਹੈ ਨਾ,
ਹੂੰ। ਇਹ ਵੀ ਘੈਂਟ ਆ।
ਇਹ ਵੀ ਘੈਂਟ ਆ। ਤੇ ਬਾਕੀ ਹੁਣ ਇੱਧਰ ਵੀ ਦੇਖਣੀ ਆ ਤਾਂ ਦੇਖ, ਇਹ ਬਸ ਆਹੀ ਆ ਜੀ ਬਾਥਰੂਮ ਵਾਲੀ ਆ, ਠੀਕ ਆ।
ਹਾਂਜੀ ਸਰ।
ਇਹ ਅੱਜ ਕੱਲ੍ਹ ਲੋਕ ਇਹ ਵੀ ਲਵਾ ਦਿੰਦੇ ਆ।
ਹੈਂ ਆਹ ਵੀ ਠੀਕ ਲੱਗਦੀ ਆ ਵੈਸੇ।
ਹਾਂ, ਠੀਕ ਆ। ਹਾਂ, ਬਾਕੀ ਚਲੋ ਉਹ ਡੇਟ ਕਰਦੇ ਆ ਬਾਈ ਨੂੰ ਗੱਲਬਾਤ।
ਪਹਿਲਾਂ ਕਰ ਲਈਏ ਆਪਾਂ ਹੁਣ ਬਾਈ ਨਾਲ ਹੋਰ ਵੀ ਗੱਲਬਾਤ, ਚਲੋ ਵੀ ਤੁਹਾਨੂੰ ਆਪਾਂ ਬਾਅਦ 'ਚ ਮਿਲਦੇ ਆ।
ਹਾਂ।
ਤੇ ਪਹਿਲਾਂ ਆਪਾਂ ਸਿਲੈਕਟ ਕਰ ਲਈਏ ਚੀਜ਼ ਨੂੰ। ਵੈਸੇ ਅਸੀਂ ਆਹ ਵੈਸੇ ਮੈਂ ਕਹਿ ਰਿਹਾ, ਬਾਕੀ ਹੋਰ ਸਿਲੈਕਟ ਕਰਕੇ ਦੇਖਦੇ ਆ ਤੇ ਹੁਣ ਤੁਹਾਨੂੰ ਆਪਾਂ ਵੀਡੀਓ ਵਿੱਚ ਦਿਖਾਵਾਂਗੇ ਕਿਹੜੀ ਚੀਜ਼ ਲਿੱਤੀ ਕਿਹੜੀ ਨਹੀਂ, ਕਿ ਨਹੀਂ ਬਾਈ?
ਹੂੰ।
ਚਲੋ ਟਾਇਲ ਦਾ ਤਾਂ ਕੋਈ ਜਿੰਨੀ ਤੁਸੀਂ ਕਹੋ ਉਨੀ ਤੁਹਾਨੂੰ ਮਿਲ ਜੂ। ਤੇ ਜਿਹੜੀ ਸਿਲੈਕਟ ਕਰੀਏ ਜੀ ਅਸੀਂ ਆਪਾਂ ਨੇ ਹੁਣ ਇਹਦਾ ਦੇਖਣ ਲੱਗੇ ਆ ਮੈਟ, ਕਿਉਂਕਿ ਤਿਲਕਣ ਜਿਹੜੀ ਹੋ ਜਾਂਦੀ ਹੈ ਫਰਸ਼ ਪਰ ਜ਼ਿਆਦਾ, ਤੇ ਉਹ ਦਿਖਾਉਣ ਲੱਗਾ ਬਾਈ ਹੁਣ ਵੀ ਭਾਈ ਆ ਦੇਖ ਲਓ ਵੀ, ਉਹ ਦੇਖ ਲਈ ਮੇਰਾ ਬਾਈ ਬਣ ਕੇ ਮੈਂ ਤਿਲਕਣਬਾਜੀ ਨਾ ਹੋਵੇ। ਕਈ ਵਾਰ ਜਿਵੇਂ ਹੁਣ ਸਾਡੀ ਮਾਤਾ ਸਿਆਣੀ ਆ,
ਨਹੀਂ ਤੇ ਲੱਗਣਾ ਇਹ ਧੋਤੇ ਦੇ ਨੇ ਹੋਰ ਘਸਣਾ।
ਨਹੀਂ ਯਾਰ ਹਾਂ ਬਾਈ ਤਿਲਕੂਗੀ,
ਉੱਤੇ ਬਾਅਦ ਚ ਲੋਟ ਹੋ ਜਾਣਾ, ਇਹ ਤਾਂ ਪੈਣਾ ਬਣਾ ਸ਼ਾਈਨਿੰਗ ਹੁੰਦੀ ਉਹ।
ਅੱਛਾ।
ਹਾਂ, ਬਾਅਦ ਚੋਂ ਆ ਕੇ ਨਾ ਨਾ ਤੇਰੇ ਭਾਈ
ਤਿਲਕਣਬਾਜੀ ਨਾ ਹੋਵੇ ਵੀ ਉਹ ਸਾਡੀ ਮਾਤਾ ਬਜ਼ੁਰਗ ਆ ਵਿਚਾਰੀ, ਉਹ ਨਹਾਉਂਦੀ ਧੋਂਦੀ ਅੰਦਰ ਕਦੇ ਪੈਰ ਤਿਲਕ ਗਿਆ, ਉਹ ਚੱਕਰ ਨਾ ਹੋਵੇ, ਕਿ ਨਹੀਂ ਬਾਈ?
ਨਾ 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 ਹੈ।
ਉਹ ਦੇਖ ਲਈ ਆਹ ਹੈ ਬਾਈ ਤਿਲਕਣਾ ਦੀ, ਇਹਨੂੰ ਹੱਥ ਲਾ ਕੇ ਦੇਖ, ਹੁਣ ਉਹਨੂੰ ਹੱਥ ਲਾ, ਇਹ ਆਹ ਚੀਜ਼ ਕੁਛ ਹੋਰ ਆ, ਆਹ ਹੋਰ ਆ, ਆਹ ਤਿਲਕਣ ਆ,
ਹੂੰ।
ਆਹ ਤਿਲਕਣ ਆ, ਆਹ ਤਿਲਕਣ ਨਹੀਂ ਹੈ, ਠੀਕ ਹੈ।
ਠੀਕ ਆ ਫਿਰ।
ਵੈਸੇ ਉਹ ਜੇ ਮੈਟ ਵਿੱਚ ਮਿਲ ਜਾਂਦੀ ਨਾ ਆਪਾਂ ਨੂੰ ਚੰਗਾ ਤਾਂ,
ਹੂੰ।
ਆਹ ਦੇਖੋ ਕਿਹੜਾ ਉੱਪਰਲਾ ਫਲੋਰ ਹੈ ਇਹਦਾ। ਆਹ ਦੇਖੋ ਜਿਹੜਾ ਉੱਪਰ ਲੱਗੀ ਹੋਈ ਆਹ ਚੀਜ਼ ਦੇਖੋ ਹੱਥ ਮਾਰ ਕੇ, ਇਹ ਉੱਪਰਲੀ
ਹਾਂ
ਹੂੰ।
ਕੰਧ ਵਾਲੀ ਆਹ ਮੈਟ
ਇਹ ਮੈਟ ਆ, ਫਰਕ ਆ ਨਾ।
ਭੈਣ ਚੋ ਆਹ ਜਿਹੜਾ ਠੀਕ ਆ ਹਨਾ, ਫੁੱਲਾਂ ਨਾਲੋਂ ਤਾਂ ਇਹ ਵਧੀਆ ਲੱਗੂਗਾ ਸਾਨੂੰ।
ਫਰਕ ਆ ਨਾ। ਹੂੰ
ਨਹੀਂ, ਇਹ ਨਾਲ ਆ ਉਹਨਾਂ ਦੇ, ਇਹ ਉਹਦੇ ਨਾਲ ਲੱਗਣੀ ਆ ਮੈਚਿੰਗ ਨੂੰ।
ਇਹ ਕੰਧਾਂ ਤੇ ਲੱਗਣੀ ਉੱਪਰ, ਇਹ ਨੀਚੇ ਵਾਲੀ ਹੋ ਗਈ।
ਅੱਛਾ, ਬਸ ਠੀਕ ਆ ਫਿਰ।
ਫਰਸ਼
ਆਹ ਫਰਸ਼ ਲੱਗਣਾ ਇੱਕ ਤਰ੍ਹਾਂ ਦਾ, ਚਾਹੇ ਆਹ ਇਹੋ ਜਿਹੀ ਫਰਸ਼ ਨੂੰ ਲਵਾ ਲਾ, ਚਾਹੇ ਕੋਈ ਚੱਕਰ ਨਹੀਂ।
ਹੂੰ।
ਨਾ ਤੜਕਣ ਵੱਜੀ ਨਾ ਇਹ।
ਨਹੀਂ, ਮੈਟ ਵਿੱਚ ਤਾਂ ਹੋਊਗੀ,
ਨਾ ਇਹਦਾ ਕ- ਨਾਲੇ ਹੁੰਦਾ ਇਹਦਾ ਨਾਲ।
ਨਾਲੇ ਹੁੰਦਾ ਨਾ ਜਿਹੜਾ ਨਾਲੇ ਫਿਕਸ ਹੋ ਕੇ ਆਊਗਾ।
ਬਸ ਠੀਕ ਆ ਫਿਰ ਇਹ।
ਠੀਕ ਆ, ਚਲੋ ਜੀ, ਇਹ ਹੋ ਗਿਆ ਸਾਡਾ ਸਿਲੈਕਟ।
ਹੂੰ।
ਹੋਰ ਪਰ ਹੁਣ ਚਲੋ ਦੇਖਦੇ ਹਾਂ। ਆਹ ਤਾਂ ਜ਼ਿਆਦਾ ਹੀ ਉਹ ਆ, ਹੋਰ ਚੀਜ਼ ਆ, ਇਹ ਕੰਧਾਂ ਵਾਲੀ ਆ, ਇਹ ਹੋਰ ਚੀਜ਼ ਆ ਇਹ।
ਇਹ ਕੰਧ ਵਾਲੀ ਹੈ ਇਹ। ਹੂੰ।
ਚਲਿਏ, ਚਲੋ
ਚੱਲ।
ਬੀਬੀ ਕੋਲ ਤੇ ਅਸੀਂ ਪਹੁੰਚੇ ਹੁਣ ਘਰ। ਹਾਂ ਬੀਬੀ, ਸਤਿ ਸ੍ਰੀ ਅਕਾਲ।
ਹਾਂ। ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ, ਮਹਾਰਾਜ ਸਾਹਿਬ ਨੂੰ ਚੜ੍ਹਦੀ ਕਲਾ ਮਾ ਰੱਖੇ, ਤੰਦਰੁਸਤੀ ਰੱਖੇ। ਹਾਂ।
ਹਾਂ, ਤੇ ਅਸੀਂ ਟੈਲਾਂ ਪਸੰਦ ਕਰਿਆ ਏ, ਮੈਂ ਬਾਈਓ ਗਏ ਤੇ ਤੇ ਟੈਲਾਂ ਅਸੀਂ ਲੈ ਕੇ ਆਏ ਆ ਕਰਮਚੰਦ ਤੋਂ।
ਹਾਂ। ਹੂੰ।
ਤੇ ਫਿਰ ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਮੈਂ ਉਹਨੂੰ ਕਿਹਾ ਵੀ ਥੋੜ੍ਹੇ ਪੈਸੇ ਵੀ ਘੱਟ ਦੇ ਦੇ। ਤੇ ਮੈਂ ਕਿਹਾ ਭਾਈ ਤੂੰ ਐਂ ਕਰੀ, ਟੈਂਪੂ ਨਾਲ ਨੂੰ ਭੇਜ ਦੀ ਲੱਦ ਕੇ ਸਮਾਨ, ਜਿੰਨਾ ਟੋਟਲ ਬਣਦਾ ਤਾਂ ਦਸ ਹਜ਼ਾਰ ਚਾਰ ਸੌ ਦਾ ਬਣਦਾ ਤਾਂ, ਤੇ ਉਹਨੇ ਫਿਰ ਚਾਰ ਸੌ ਰੁਪਏ ਉੱਪਰ ਉੱਪਰਲਾ ਛੱਡ ਦਿੱਤਾ, ਫਿਰ ਪਰ ਦਸ ਹਜ਼ਾਰ ਰੁਪਏ ਉਹਨਾਂ ਨੂੰ ਪੂਰਾ ਦੇਣਾ।
ਹੂੰ।
ਠੀਕ ਆ, ਟੈਂਪੂ ਵਾਲਾ ਆਊਗਾ, ਉਹ ਸਮਾਨ ਲੈ ਕੇ ਆਊਗਾ।
ਹੂੰ।
ਉਹ ਕਹਿੰਦਾ ਮੈਂ ਲੱਦ ਕੇ ਭੇਜ ਦੇਣਾ ਤੁਹਾਡਾ, ਫਿਰ ਤੁਸੀਂ ਦੇਖ ਕੇ ਜੇ ਤਾਂ ਮੈਂ ਹੋਏ ਹੋਇਆ ਠੀਕ ਆ, ਨਹੀਂ ਇਹਨੂੰ ਅੰਦਰ ਹੀ ਲਵਾ ਲਈ।
ਅੱਛਾ।
ਕਿਆ ਕਹਿੰਦੀ ਆ?
ਆਹੋ, ਅੰਦਰ ਲਵਾ ਦੂੰ।
ਹਾਂ, ਦੇਖ ਕੇ ਅੰਦਰ ਲਵਾ ਲਈ, ਪਾਣੀ ਪੂਣੀ ਤੇ ਵੀ, ਟੁੱਟਣ ਟਾਟਣ ਤੇ ਵੀ। ਠੀਕ ਨੀ ਗੱਲ?
ਠੀਕ ਹੈ।
ਟਾਇਲਾਂ ਟੂਲਾਂ ਜਿਹੜੀ ਕਿ ਅਸੀਂ ਪਸੰਦ ਕਰਿਆ ਏ ਆ, ਤੇ ਬਾਕੀ ਉਹ ਆਊਗਾ, ਬਾਕੀ ਚਲੋ ਹੋਰ।
ਜਾਣੀ ਸਾਰਾ ਵਿੱਚ ਥੈਲੇ ਥੂਲੇ ਪਾ ਕੇ ਕਿੰਨਾ ਬਿੱਲ ਬਣਿਆ?
ਦਸ ਹਜ਼ਾਰ ਚਾਰ ਸੌ ਰੁਪਈਆ ਦਾ, ਜਿਹੜੀ ਕਿ ਉਹੀ ਤੇਰਾ ਮੰਨ ਕੇ ਚੱਲ,
ਅੱਛਾ। ਚਾਰ ਸੌ ਛੱਡਤਾ।
ਹਾਂ, ਜਿਹੜੇ ਕਿ ਉਹੀ ਚੌਦਾਂ ਪੰਦਰਾਂ ਕੁ ਹਜ਼ਾਰ ਰੁਪਏ ਸਾਰਾ ਕੁਛ ਸਰ ਜਾਣਾ ਆਪਣਾ, ਜਿੱਦਾਂ ਕਿ ਆਪਾਂ ਗੱਲ ਕਰਦੇ ਵੀ ਚੌਦਾਂ ਪੰਦਰਾਂ ਹਜ਼ਾਰ ਰੁਪਏ ਲੱਗਣਾ ਕਿ ਨਹੀਂ, ਇੰਨਾ ਕੀ ਲੱਗਣਾ।
ਹਾਂ ਹਾਂ, ਬਣਨਾ ਕਿ ਕਿਆ ਕਰੇ ਕੁੜੀ ਵਿਚਾਰੀ। ਤੈਨੂੰ ਕਿਆ ਗੱਲ, ਜ਼ੁਕਾਮ ਹੈ?
ਬੀਬੀ ਜ਼ੁਕਾਮ ਨਾ ਮੈਨੂੰ ਪੁੱਛ, ਕੱਲ੍ਹ ਦਾ ਇੰਨਾ ਜ਼ੁਕਾਮ ਹੋਇਆ ਪਿਆ ਮੈਨੂੰ ਸ਼ਾਮ ਦਾ, ਰਾਤ ਤਾਂ ਨੀਂਦ ਵੀ ਨਹੀਂ ਆਈ, ਇੰਨਾ ਜ਼ੁਕਾਮ ਹੋਇਆ ਪਿਆ, ਰੋਟੀ ਵੀ ਨਹੀਂ ਖਾ ਹੁੰਦੀ।
ਹਾਂ। ਅੱਛਾ। ਫਿਰ ਮੈਂ ਤੈਨੂੰ ਸੇਵੀਆਂ ਬਣਾ ਕੇ ਦਿੰਦੀ ਹਾਂ, ਆਰਾਮ ਆ ਜਾਣਾ ਉਹਨਾਂ ਤੇ।
ਛੇਵੀਂ ਨਾਲ ਆਰਾਮ ਆ ਜਾਊਗਾ।
ਹਾਂ, ਮੈਂ ਬਣਾ ਕੇ ਦਿੰਦੀ ਤੈਨੂੰ, ਹੁਣੇ ਬਣ ਜਾਣੀ ਆ।
ਲੈ ਸੱਚੀ ਗੱਲ ਆ, ਫਿਕਰ ਤਾਂ ਮਾਵਾਂ ਹੀ ਕਰਦੀਆਂ ਹੁੰਦੀਆਂ ਨੇ, ਮਾਵਾਂ ਨੂੰ ਜ਼ਿਆਦਾ ਫਿਕਰ ਹੁੰਦਾ ਪੁੱਤਾਂ ਧੀਆਂ ਦਾ। ਖੁੱਲੀਆਂ ਜਿਹੀਆਂ ਬਣਾ ਲਈ ਫਿਰ ਜਾਂ ਤਾਂ।
ਮੈਨੂੰ ਐਂ ਦੱਸ ਤੂੰ ਵੀ ਜੇ ਤਾਂ ਤੂੰ ਕਹੇ ਦੇਸੀ ਘੀ ਪਾ ਲਵਾਂ, ਪਰ ਐਂ ਨਾ ਕਹੀਂ ਵੀ ਗਾਏ ਦਾ ਵੀ ਨਾ ਪਾਉਂਦਾ।
ਹਾਂ, ਜਿਹੜਾ ਮਰਜ਼ੀ ਪਾ ਦੇ, ਮੈਨੂੰ ਕੋਈ ਚੱਕਰ ਨਹੀਂ ਹੈਗਾ।
ਨਹੀਂ, ਤੂੰ ਮੁਸ਼ਕਿਲੇ ਕਾ ਦੇਖ ਭਾਈ, ਐਂ ਨਾ ਕਿਤੇ ਫੇਰ ਬਣਾਈ ਤੈਨੂੰ ਛੱਡ ਦੇਣਾ।
ਉਹ ਮੈਨੂੰ ਬੀਬੀ ਕਿੱਥੇ ਆਉਂ, ਮੈਨੂੰ ਸਮੈਲ ਨਹੀਂ ਆਉਣੀ, ਮੇਰੇ ਨਾਸਾਂ ਦਾ ਪਹਿਲੀ ਬੰਦ ਪਈ ਹੈ।
ਚੱਲ ਫਿਰ ਆਹੀ ਲਾ ਦਿੰਦੀ ਹਾਂ ਫਿਰ।
ਮਰਿੰਦਰ ਜੋਗੇ ਵੀ ਬਣਾ ਦੀ ਹੁਣ, ਜੇ ਉਹਨੇ ਵੀਡੀਓ ਦੇਖ ਲਈ ਉਹਨੇ ਕਲੇਸ਼ ਕਰਨਾ, ਦਾਦੀ ਦੇ ਲਾ ਆਪਣੇ ਮੁੰਡੇ ਨੂੰ ਦਿੰਦੀ ਉਹਨੇ ਹੈ।
ਅੱਛਾ। ਬਣਾ ਦਿੰਦੀ।
ਹਾਂ, ਉਹਨੇ ਆਇਓ ਕਹਿਣਾ ਆਪਣੇ ਮੁੰਡੇ ਨੂੰ ਦਿੰਦੀ ਆ, ਮਨਿੰਦਰ ਦਾ ਕਿੱਥੇ ਖਿਆਲ ਕਰਦੇ ਆ, ਐ ਬੋਲਦਾ ਉਹ।
ਨਾ ਕਹਿੰਦਾ ਮੈਂ ਕਿਹੜਾ ਇੱਕ ਮੁੰਡਾ ਹੈ ਬੀਬੀ ਤੇਰਾ, ਤੂੰ ਕਹਿੰਦਾ ਅੰਗਦ ਅੰਗਦ ਕਰਦੀ, ਅੰਗਦ ਸੋਹਣਾ ਹੈ, ਅੰਗਦ ਸੋਹਣਾ।
ਐਂ ਕਹਿੰਦਾ। ਹਾਂ, ਫਿਰ ਤੈਂ ਕਿਆ ਕਿਹਾ?
ਮੈਂ ਕਿਹਾ ਨਹੀਂ ਤੂੰ ਸੋਹਣਾ ਹੈ, ਅੰਗਦ ਨਹੀਂ ਹੈਗਾ। ਕਹਿੰਦਾ ਤੂੰ ਕਹਿੰਦੀ ਹੈ ਵੀ ਅੰਗਦ ਸੋਹਣਾ।
ਇਹ ਆਪਣੇ ਮਨ 'ਚ ਗੱਲ ਰੱਖਦਾ ਮਨਿੰਦਰ, ਮਨ 'ਚ ਗੱਲ ਰੱਖਦਾ ਵੀ ਮੈਨੂੰ ਏਕੜ ਕਹਿੰਦੇ ਆ ਨਾ,
ਹੂੰ ਹੂੰ ਸੋਚਦਾ ਉਹ
ਸੋਚਦਾ ਹੈ।
ਜਿਹੜੀ ਅੰਗਦ ਨਾਲ ਤੇ ਇਹਨਾਂ ਸਭ ਹੈ,
ਸਮਝਦਾਰ ਆ, ਅਕਲ ਆ, ਅਕਲ ਆ।
ਅੰਗਦ ਨੂੰ ਨਹੀਂ।
ਲੋ ਉਹ ਤਾਂ ਨਿਆਣਾ ਹਲੇ ਬੀਬੀ ਨੂੰ ਕਿਆ ਪਤਾ ਅੰਗਦ ਨੂੰ, ਉਹ ਤਾਂ ਹੱਥ ਪੈਰ ਚਲਾਉਂਦਾ ਹਲੇ। ਸੇਵੀਆਂ ਵੀ ਤਾਂ ਬੱਟੀਆਂ ਹੈ ਕਿ ਮੁੱਲ ਲਿੱਤੀਆਂ ਤੀਆਂ?
ਬੱਟੀਆਂ ਦੀਆਂ ਪਰਦੀਆਂ।
ਅੱਛਾ, ਬੱਟੀਆਂ ਪਈਆਂ।
ਹਾਂ
ਲੈ ਬਾਈ, ਹੁਣ ਮਤਲਬ ਤੜਕਾ ਲੱਗ- ਤੜਕਾ ਲਾਓਗੇ ਪਹਿਲਾਂ ਬੀਬੀ?
ਹਾਂ, ਆ ਬਾਹਰ ਦੇ ਗਏ ਸੀ। ਕੀ ਬੈਠਣਾ
ਹੁਣ ਮੈਂ ਬੈਠ ਜਾਵਾਂ ਫਿਰ?
ਬੈਠਣਾ ਪੈਣਾ ਤਾਂ ਹੀ ਮਿਲੂਗੀਆਂ ਹੁਣ ਤੈਨੂੰ।
ਹਾਂ ਚਲੋ ਠੀਕ ਆ, ਤੇ ਚੱਲ ਤੂੰ ਬਣਾ ਲੈ ਬੀਬੀ।
ਹੋਰ ਬਹਿ ਜਾ,
ਤੇ ਪਾਣੀ ਪੂਣੀ ਹੈਗਾ ਰੁਪਿਆ ਕਿ ਲਿਆਵਾਂ?
ਸਭ ਕੁਛ ਹੈਗਾ।
ਠੀਕ ਆ, ਤੇ ਚੱਲ ਠੀਕ ਹੈ ਜੀ, ਮਿਲਦੇ ਆਪਾਂ ਹੁਣ ਤੁਹਾਨੂੰ। ਸੇਵੀਆਂ ਬਣ ਜਾਣ, ਜਿਹਨੇ ਖਾਣੀਆਂ ਤਾਂ ਆ ਜਾਓ। ਤੇ ਸੇਵੀਆਂ ਦੇਸੀ ਘੀ ਦੇ ਵਿੱਚ ਲੱਗੇ ਆ ਜੀ ਪੰਨ ਵੀ। ਪਾਣੀ ਰੱਖੀ ਹੈ, ਪਾਣੀ ਰੱਖੀ, ਪਾਣੀ ਵਿੱਚ ਖਾਣ ਦਾ ਸਵਾਦ ਆ ਪਾਣੀ ਦਾ, ਪਾਣੀ 'ਚ ਸੋਹਣੀਆਂ ਲੱਗਦੀਆਂ ਹੈ ਨਾ, ਸੁੱਕੀਆਂ ਸੁੱਕੀਆਂ ਨਹੀਂ ਸੋਹਣੀਆਂ ਲੱਗਦੀਆਂ ਇੰਨੀਆਂ।
ਆਹ ਪਾਣੀ। ਹੂੰ
ਚਲੋ ਜੀ, ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਬਾਅਦ 'ਚ। ਜਿਹੜਾ ਸਮਾਨ ਟਾਈਲਾਂ ਤੇ ਸੀਮੈਂਟ ਸਮੂੰਟ ਆਉਣਾ ਤਾਂ ਉਹ ਆ ਗਿਆ। ਲੈ ਜੀ, ਭੇਜਤਾ ਬਾਈ ਨੇ। ਤੇ ਲਓ ਜੀ, ਲਓ ਜੀ, ਸੀਮੈਂਟ ਅੱਗੇ ਹੀ ਲੈ ਜਾਓ ਅੱਗੇ। ਲਓ ਬਾਈ, ਪਹੁੰਚ ਗਿਆ ਸਾਡਾ ਸਮਾਨ।
ਪਤਾ ਕਿਆ, ਦੁੱਗਰੀ ਦਾ ਭਰਨਾ ਜੀ, ਦੁੱਗਰੀ ਦੁੱਗਰੀ ਦਾ ਜੀ।
ਅੱਛਾ, ਹੁਣ ਦੁੱਗਰੀ ਆਣਾ ਹੁਣ ਸਮਾਨ ਲੈ ਕੇ।
ਹਾਂ ਹਾਂ, ਬਸ ਜਾਂਦੇ ਹੀ ਰਹਿੰਦੇ ਜੀ ਟੈਲਾਂ, ਬਸ ਤੁਰੇ ਹੀ ਰਹਿਣਾ ਮੈਂ ਤਾਂ।
ਠੀਕ ਆ, ਚਲੋ ਵਧੀਆ ਗੱਲ ਆ, ਜੇ ਉਹਨਾਂ ਦੀ ਦੁਕਾਨਦਾਰੀ ਚੱਲੂਗੀ ਤਾਂ ਤੁਹਾਡਾ ਕੰਮ ਚੱਲਣਾ।
ਹਾਂਜੀ ਹਾਂਜੀ, ਤਾਂ ਹੀ ਸਾਡਾ
ਸਹੀ ਗੱਲ ਆ ਤੁਹਾਡੀ,
ਬਾਕੀ ਤੁਹਾਡੀ ਸਭ ਤੋਂ ਬੜੀ ਇਮਾਨਦਾਰੀ ਜੀ।
ਇਮਾਨਦਾਰੀ ਮੁੱਕ ਜਾਂਦੀ ਆ। ਤੇ ਤੁਸੀਂ ਨਾ ਐ ਕਰਿਓ, ਜਿਹੜੇ ਫਰਸ਼ ਵਾਲਾ ਲੱਗਣੇ ਆ ਉਹ ਅਲੱਗ ਰੱਖ ਦਿਓ, ਕੰਧਾਂ ਵਾਲੇ ਅਲੱਗ ਰੱਖ ਦਿਓ, ਫਿਰ ਐ ਨਾ
ਲੱਗੇ ਲੱਗ ਰੱਖੂੰਗਾ ਜੀ। ਮੈਂ ਕਿਹਾ ਤੁਸੀਂ ਬੇਫਿਕਰ ਰਹੋ ਜੀ,
ਵੀ ਉਹਨੂੰ ਚੱਕਣੇ ਸੌਖੇ ਰਹਿਣਗੇ ਮੁੰਡੇ ਨੂੰ।
ਮੈਂ ਕਿਹਾ ਰੱਖੂੰਗਾ ਹੀ ਲੱਗ ਲੱਗ, ਤੁਸੀਂ ਟੈਨਸ਼ਨ ਨਾ ਲਓ ਜੀ।
ਐ ਗਿਰੂਗਾ ਤਾਂ ਨਹੀਂ?
ਨਹੀਂ, ਇੱਕ ਖੜੇ ਰੱਖਦੇ ਨੇ ਜੀ।
ਅੱਛਾ ਠੀਕ ਆ, ਠੀਕ ਆ।
ਕਿੰਨੇ ਡੱਬੇ ਆ? ਪੈਂਤੀ
ਹਾਂਜੀ, ਗਿਣ ਲਿਓ ਜੀ।
ਨਾ ਤੁਸੀਂ ਭੇਜੀ ਹੁਣ ਬਾਈ ਨੇ ਗਿਣ ਕੇ। ਬਾਈ ਕਿਤੇ ਸਾਡਾ ਅੱਜ ਦਾ, ਉਹਦੇ ਨਾਲ ਵੀ ਅਸੀਂ ਬਹੁਤ ਪੁਰਾਣੀਆਂ ਕੰਮ।
ਮੈਨੂੰ ਪਤਾ ਹੈ ਜੀ, ਤੁਹਾਡੇ ਸਾਰੇ ਉੱਥੇ ਤੇ ਲਾ ਕੇ ਨਾ ਜੀ, ਸਾਰਿਆਂ ਦਾ ਸਮਾਨ ਤੁਹਾਡੇ ਹੀ ਆਉਂਦਾ ਜੀ।
ਸਾਡਾ ਆਉਂਦਾ ਹੀ ਉੱਥੇ ਦਾ ਸਮਾਨ ਮਾਣੇ ਮਾਜਰੇ ਦਾ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਬਹੁਤ ਵਧੀਆ ਟਾਇਲ ਜਿਹੜਾ ਭੇਜਿਆ ਜੀ। ਇਹ ਵੈਸੇ ਤਾਂ ਕਾਫੀ ਉਹਨਾਂ ਨੇ ਮਹਿੰਗਾ ਦੱਸਿਆ ਤੇ ਆਪਾਂ ਨੂੰ ਜਿਹੜਾ ਰੇਟ ਬਹੁਤ ਵਧੀਆ ਲਾਇਆ। ਰੇਟ ਵੀ ਇਹਨਾਂ ਦਾ ਬਹੁਤ ਵਧੀਆ ਚਮਕੌਰ ਨਾਲੋਂ।
ਪਤਾ ਇਹ ਇੱਕ ਇੱਕ ਗੱਲ ਹੋਰ ਆ, ਇਹ ਕਹਿ ਦਿੰਦਾ ਗਾਹਕ ਨੂੰ ਵੀ ਇੱਕੋ ਵਾਰੀ ਟਾਇਰ ਲੱਗਣੀ ਹੈ, ਬਾਰ ਬਾਰ ਨਹੀਂ ਲੱਗਣੀ।
ਬੰਦੇ ਵੀ ਬਾਰ ਬਾਰ ਨਹੀਂ,
ਆਪਾਂ ਨਾ ਇੱਕ ਦੋ ਰੁਪਈਏ ਪਿੱਛੇ ਆਪਾਂ ਨੱਠ ਲੈਂਦੇ ਤੇ ਨਾ ਦੇਣਾ।
ਫਾਇਦਾ ਨਹੀਂ, ਫਾਇਦਾ ਨਹੀਂ
ਉੱਥੇ ਦੇਖੋ ਖਰਚਾ ਗੱਡੀ ਦਾ ਵੀ ਪੈਣਾ ਤੇ ਜੀ ਐਸ ਟੀ ਵੀ ਲਾਉਣੇ ਆ, ਬਹੁਤ ਕੁਝ ਹੁੰਦਾ ਜੀ ਉੱਥੇ।
ਪੈਣਾ, ਕਾਫੀ ਖਰਚਾ ਆ ਜਾਂਦਾ ਹੈ।
ਹਾਂਜੀ ਹਾਂਜੀ, ਅਗਲਾ ਕਹਿ ਦਿੰਦਾ ਜੀ।
ਗੱਲ ਉੱਥੇ ਆ ਕੇ ਮੁੱਕ ਜਾਂਦੀ ਆ,
ਮੈਂ ਤਾਂ ਬਹੁਤ ਹੀ ਲਿਆਂਦੀ ਹੈ ਨਾ, ਮੈਨੂੰ ਤਾਂ ਪਤਾ ਹੈ ਜੀ।
ਗੱਲ ਉੱਥੇ ਮੁੱਕ ਜਾਂਦੀ ਆ, ਮਹਿੰਗੀ ਪੈ ਜਾਂਦੀ ਆ,
ਗਾ- ਮਹਿੰਗੀ ਪੈਂਦੀ ਹੈ ਜੀ। ਜੇ ਘੱਟ ਕੇ ਦੋ ਪੀਸ ਫਿਰ ਲੈਣ ਜਾਉਂਗੇ ਜੀ, ਜਾਣਾ ਪੈਣਾ ਆਪਾਂ ਨੂੰ।
ਜਾਣਾ ਪੈਣਾ ਇੱਥੇ ਦੇ ਇੱਥੇ ਮਿਲੇ ਨਾ ਮਿਲੇ,
ਆਹ ਗੱਲਾਂ ਹੈ ਜੀ। ਉੱਥੇ ਉੱਥੇ ਤਾਂ ਦੜਾ ਮਾਰ ਰਿਹਾ ਜੀ ਉਹ ਤਾਂ।
ਸਹੀ ਗੱਲ ਆ। ਤੇ ਲਓ ਜੀ, ਇੱਟ ਪਹੁੰਚ ਗਈ ਹੈ ਜੀ ਸਾਡੇ ਤੇ ਬਸ ਹੁਣ ਬਾਕੀ ਜਿਹੜਾ ਹੁਣ ਕੰਮ ਰਹਿ ਗਿਆ ਜੀ ਮਿਸਤਰੀ ਦਾ, ਤੇ ਹੁਣ ਜੋ ਵੀ ਹੋਰ ਸਮਾਨ ਆ ਉਹ ਵੀ ਆਪਾਂ ਪੁੱਛਦੇ ਆ ਉਹਨੂੰ। ਤੇ ਆ ਇੱਟ ਟਾ ਉੱਪਰ ਰੱਖ ਲਈਏ ਇਹਨੂੰ। ਆਹ ਬਣਾਤੀ ਆ ਬੀਬੀ ਨੇ ਸੇਵੀਆਂ ਜਾਨੂ। ਤੇ ਆਹ ਲੈ ਆ ਕੇ ਬਣਾਉਣ ਲੱਗੇ ਹੁਣ, ਤੜਕਾ ਲਾਉਣ ਲੱਗੇ ਆ ਚਟਨੀ ਨੂੰ। ਅੱਛਾ ਲਓ ਜੀ, ਖਾਂਦੇ ਹਾਂ ਹੁਣ ਸੇਵੀਆਂ ਤੇ ਫਿਰਦੇ ਆਪਾਂ ਤੁਹਾਨੂੰ ਬਾਅਦ ਦੇ ਵਿੱਚ। ਖੁਸ਼ਬੂ ਤਾਂ ਮੈਨੂੰ ਹੁਣ ਮਾੜੀ ਮੋਟੀ ਸੂ ਆ ਰਹੀ ਹੈ, ਕਿਉਂਕਿ ਪਹਿਲਾਂ ਮੇਰੀ ਜਿਹੜੀ ਆ ਜ਼ੁਕਾਮ ਕਰਕੇ ਨਾਸਾਂ ਬੰਦ ਹੋ ਗਈਆਂ। ਹਾਂ ਹਾਂ ਹਾਂ, ਤੇਰੀ ਬਾਈ ਖਾਣੀ ਆ? ਖਾਈ ਤੂੰ ਨਾ ਖਾਈ ਯਾਰ, ਖਰਾਬ ਕਰ ਦੇਣਗੀਆਂ ਤੈਨੂੰ।
ਆਪਾਂ ਨੇ ਕਦੇ ਗੁੱਸਾ ਕਰੀਦਾ ਜੀ।
ਕੋਈ ਨਾ, ਮੈਂ ਤੇਰੀ ਮਾਂ ਐ।
ਆਪਣੀ ਮਾਂ ਆ ਕੇ ਆ
ਤੇ ਗੁੱਸੇ ਵਾਲੀ ਗੱਲ ਏਦਾਂ ਚੱਲੀ ਆ ਜੀ, ਮੈਂ ਨਾ ਬਾਈ ਦਾ ਜਿਹੜਾ ਹੈ ਟੈਂਪੂ ਅੱਗੇ ਲਿਆਂਦਾ ਤੇ ਬੀਬੀ ਮੈਨੂੰ ਕਹਿੰਦੀ ਵੀ ਤੂੰ ਟੈਂਪੂ ਬਾਈ ਨੂੰ ਕਿਉਂ ਅੱਗੇ ਲੈ ਕੇ ਆਇਆ। ਮੈਨੂੰ ਐਂ ਤਾਂ ਵੀ ਉਹ ਦਰਵਾਜ਼ੇ ਪਿੱਛੇ ਜੇ ਟੈਂਪੂ ਖੜ ਜਾਂਦਾ ਤਾਂ ਬਾਈ ਦਾ ਜਿਹੜਾ ਢੋਟ ਭਈਆ ਲੈ।
ਮੈਂ ਕਿਹਾ ਉਹ ਵੀ ਤੰਗ ਕਰੀ ਜਾਂਦਾ ਮੈਨੂੰ। ਮੈਂ ਕਿਹਾ ਟੈਂਪੂ ਵਾਲਾ ਵਿਚਾਰਾ ਤੰਗ ਹੋਊਗਾ ਵੀ ਪਿੱਛੇ ਨੂੰ ਜਾਊਗਾ, ਰੋਡ ਆ ਉਰੇ। ਮੈਂ ਐਂ ਕਹਿੰਦੀ ਸੀ।
ਬੀਬੀ ਮੈਂ ਤਾਂ ਇਹਨੂੰ ਕਿਹਾ ਬਾਈ ਨੂੰ ਕਿਉਂਕਿ ਉਹਨੇ ਵਿਚਾਰੇ ਨੇ ਸਮਾਨ ਤਾਰਨਾ ਤਾਂ, ਜੇ ਤਾਂ ਜਗ੍ਹਾ ਨਾ ਹੋਵੇ ਅੱਗੇ ਲਿਆਉਣ ਨੂੰ ਤਾਂ ਵੀ ਆ।
ਨਾ ਨਾ, ਜਗ੍ਹਾ ਬਥੇਰੀ ਹੈ ਜੀ।
ਯਾਰ ਕੋਈ ਨਾ ਪੁੱਤ, ਕੋਈ ਨਾ।
ਹਾਂ ਨਾ
ਥੋੜੇ ਰਹਿ ਗਏ ਹਨਾ।
ਮੈਂ ਕੋਈ ਨਹੀਂ, ਕੋਈ ਨੀ, ਲਾਦੇ ਜੀ। ਜੀ ਨੀ ਦਿਖਦੇ ਪਾਣੀ ਨਾਲ।
ਹਾਂ, ਇਹ ਕਲਰ ਇਹੋ ਜਿਹਾ,
ਇਹ ਗੱਲ ਨੋਟ ਕਰਨੀ, ਇਹ ਨੋਟ ਕਰਨ ਵਾਲੀ ਗੱਲ ਹੁੰਦੀ ਹੈ ਜੀ।
ਕਲਰ ਇਹੋ ਜਿਹਾ
ਇਹ ਵੀ ਜਿਹੜਾ ਸਮਝਦਾਰ ਬੰਦਾ ਉਹੀ ਦਿੰਦਾ ਜੀ ਇਹ।
ਉਹੀ ਲੈਂਦਾ ਨਹੀਂ। ਅੱਜ ਕੱਲ੍ਹ ਨਾ ਫੁੱਲ ਫਲ ਜੇ ਬਹੁਤ ਲੈਂਦੇ ਆ,
ਭਾਈ ਪੋਚਾ ਜਿਹਾ ਨਹੀਂ ਲੱਗਦਾ ਬਹੁਤਾ, ਹੁਣ ਸਿਆਣਾ ਬੰਦਾ ਕਿਹੜਾ ਪੋਚਾ, ਬੰਦੇ ਕੋਲ ਤਾਂ ਟਾਈਮ ਹੀ ਨਹੀਂ ਹੈ।
ਉਹ ਚਾਹੇ ਟਾਈਮ ਹੀ ਨਹੀਂ ਹੈ। ਸਹੀ ਗੱਲ ਆ। ਤੇ ਇੱਧਰ ਸਮਾਨ ਸਾਡਾ ਜਿਹੜਾ ਹੋ ਗਿਆ ਪੂਰਾ, ਟਾਈਲਾਂ ਵੀ ਆ ਗਈਆਂ ਤੇ ਜਿਹੜੀਆਂ ਹੁਣ ਜਿੱਦਾਂ ਟਾਈਲਾਂ ਲੱਗਣੀ, ਦੇਖੋ ਮਿਸਤਰੀ ਨੂੰ ਜ਼ਿਆਦਾ ਪਤਾ ਹੈ। ਉਹਦਾ ਸਮਾਨ ਸਾਡੇ ਕੋਲ ਰੈਡੀ ਪਿਆ, ਬਸ ਉਹਨੂੰ ਹੁਣ ਫੋਨ ਕਰਨਾ ਹੈ। ਉਹ ਕਦੋਂ ਆਊਗਾ, ਕਦੋਂ ਨਹੀਂ ਆਊਗਾ, ਆਪਾਂ ਤੁਹਾਨੂੰ ਹੁਣ ਅਗਲੀ ਵੀਡੀਓ ਵਿੱਚ ਦੱਸਾਂਗੇ। ਤੇ ਹੁਣ ਸਿਰਫ ਰਹਿ ਗਿਆ ਇੱਕ ਉਹਦਾ ਰੇਤਾ।
ਬਸ ਜੀ।
ਬਾਜਾ ਗਿਆਰਾਂ ਲੈ ਲੈ ਲਾ ਦੇ ਤੇ।
ਇਹ ਇਹ ਇੱਟਾਂ ਹੈਗੀਆਂ, ਜਾਣੀ ਕਿ ਜਿਹੜੀ ਆਹ ਟਾਇਲ ਆ, ਇਹ ਕੰਧਾਂ ਵਾਲੀ ਆ,
ਆ ਸਾਰੀ ਕੰਧਾਂ ਵਾਲੀ ਹੋ ਆ ਜੀ।
ਇਹ ਉਹ ਫਰਸ਼ ਵਾਲੀ ਆ, ਆਹ ਫਰਸ਼ ਵਾਲੀ ਆ।
ਆਹ ਫਰਸ਼ ਵਾਲੀ ਆ ਗਈ ਜੀ। ਹਾਂਜੀ ਹਾਂਜੀ, ਇਹ ਮੈਟ ਟਾਇਲ ਹੈ ਜੀ ਇਹ।
ਠੀਕ ਹੈ, ਇਹ ਫਰਸ਼ ਵਾਲੀ ਆ, ਕੰਧਾਂ ਵਾਲੀਆਂ ਆ ਗਈਆਂ।
ਆ ਸਾਰੀ ਕੰਧਾਂ ਵਾਲੀ ਆ, ਉਹ ਡਿਜ਼ਾਈਨ ਵਿੱਚ ਪੈ ਜਾਣੇ ਗੱਭੇ ਇੱਕ ਇੱਕ ਪੀਸ ਜੋ ਵੀ ਪਾਉਣਾ ਤੁਸੀਂ।
ਆ ਜਿੱਦਾਂ ਵੀ ਪਾਉਣਾ ਅਗਲੇ ਨੇ ਪਾ ਲੈਣਾ ਹਨਾ।
ਹਾਂ ਹਾਂਜੀ ਹਾਂ।
ਠੀਕ ਆ, ਮਿਸਤਰੀ ਦਾ ਪਤਾ ਹੀ ਆ ਵੀ ਕਿੱਦਾਂ ਡਿਜ਼ਾਈਨ ਪੈਣੀ।
ਆ ਜਿੱਕਣਾ ਤੁਸੀਂ ਦੇਖ ਕੇ ਆਇਆ ਲੱਗਿਆ ਹੋਇਆ ਤਾਂ ਉੱਪਰ ਹੀ ਉੱਪਰ ਹੀ
ਹਾਂ ਹਾਂ, ਉਹ ਹੀ ਲੱਗ ਜਾਣਾ। ਚਲੋ ਬਾਕੀ ਠੀਕ ਹੈ ਜੀ, ਹੁਣ ਬਾਈ ਦਾ ਜਿਹੜਾ ਹਿਸਾਬ ਕਿਤਾਬ ਆ ਉਹ ਦੇ ਦਈਏ ਆਪਾਂ। ਤੇ ਬਾਈ ਨੇ ਤੁਹਾਨੂੰ ਪਰਚੀ ਭੇਜੀ ਹੋਣੀ ਆ, ਕਿੰਨੇ ਪੈਸੇ ਦੇਖਿਓ ਮਾੜਾ ਜਿਹਾ ਪਰ
ਹਾਂਜੀ, ਆ ਲਓ ਫੜੋ। ਇਹ ਚਾਰ ਹਜ਼ਾਰ ਚਾਰ ਹਜ਼ਾਰ ਰੁਪਏ।
ਰਹਿੰਦਾ ਪੈਂਡਿੰਗ ਆ ਦਸ ਹਜ਼ਾਰ ਤਾਂ ਛੇ ਹਜ਼ਾਰ ਸੀ ਨੂੰ ਦਿਆ ਤੇ ਚਾਰ ਹਜ਼ਾਰ ਤਾਂ ਪੈਂਡਿੰਗ ਆ।
ਹਾਂਜੀ ਹਾਂਜੀ ਹਾਂਜੀ
ਆਹ ਗਿਣੋ, ਆਹ ਮਾੜਾ ਗਿਣੋ ਪਹਿਲਾਂ,
ਹਾਂਜੀ ਹਾਂ ਹਾਂਜੀ, ਆਹ ਫੜੋ ਜੀ ਪਰਚੀ। ਦੋ ਤਿੰਨ,
ਇਹ ਕਿੰਨਾ ਹੀ ਇਹ?
ਇੱਕ ਮਿੰਟ ਜੀ, ਇੱਧਰ ਪਾਏ ਨੇ ਜੀ।
ਗਿਣ ਲੈ ਪੁੱਤ, ਆਪਣਾ ਹਿਸਾਬ ਲਾ ਲੈ।
ਕੋਈ ਨਹੀਂ ਬੀਬੀ, ਕੋਈ ਨਹੀਂ, ਹਿਸਾਬ ਹੀ ਹਿਸਾਬ ਆ, ਤੁਸੀਂ ਕਿਹੜਾ ਉੱਥੇ ਉਹ ਕਰਨਾ ਜੀ
ਨਾ ਨਾ,
ਨਹੀਂ, ਇਮਾਨਦਾਰੀ
ਗੱਲ ਆ।
ਸਾਡੇ ਤਾਂ ਬੰਦੇ ਬਹੁਤ ਪੁਰਾਣੇ ਚੰਗੇ ਆ ਉਹ।
ਇਮਾਨਦਾਰੀ ਆ।
ਇੱਕ, ਦੋ, ਤਿੰਨ,
ਪੈਂਤੀ ਸੌ
ਚਾਰ। ਆਹ ਫੜੋ ਜੀ ਪਹਿਲਾਂ ਤੁਸੀਂ। ਇੱਕ, ਦੋ, ਤਿੰਨ, ਚਾਰ।
ਉਹ ਸੌ ਮੇਰੇ ਵਾਲਾ ਚਲੇ ਗਿਆ ਹੁਣ ਮੈਨੂੰ ਲੱਗਦਾ।
ਚਾਰ ਹਜ਼ਾਰ ਤਾਂ ਬਾਈ ਦਾ ਹੋ ਗਿਆ ਜੀ।
ਹਾਂ।
ਹੁਣ ਦੋ ਸੌ ਰੁਪਏ ਮੈਨੂੰ ਕਿਰਾਇਆ ਦੇ ਦਿਓ।
ਦੇਖੋ
ਹਾਂ ਹਾਂ, ਆਹ ਲਓ ਫੜੋ ਜੀ, ਸੌ ਹੋਰ ਦੇ ਦਿਓ, ਇਹ ਤੁਹਾਡੇ ਵੱਧ ਤੇ ਜੀ।
ਬੰਨੇ ਵੇ ਦੇ ਦੇ, ਕੋਈ ਨਾ
ਕਾਨੂੰ ਮੇਰੇ ਕੋਲ ਉਹ ਮੇਰੀ ਜੇਬ ਦੇ ਵਿੱਚ ਮੇਰੇ ਵਾਲੇ ਤੋਂ ਮੈਂ ਫੜਾ ਤੇ।
ਨਹੀਂ ਨਹੀਂ, ਚਲੋ ਕੋਈ ਨਹੀਂ, ਦੇਖੋ ਅਸੀਂ ਤਾਂ ਉਨੇ ਹੀ
ਕੋਈ ਨਾ।
ਸਹੀ ਆ, ਸਹੀ ਆ, ਸਹੀ ਆ, ਇਮਾਨਦਾਰੀ ਇਮਾਨਦਾਰੀ ਆ,
ਲੈਣੇ ਆ ਜੀ ਜਿੰਨੇ ਸਾਨੂੰ ਕਿਹਾ ਜੀ। ਸਰ ਉਹ ਬਾਈ ਉੱਥੇ ਤਾਂ ਕਰੋੜਾਂ ਦਾ ਕੰਮ ਆ, ਸਾਰਾ ਕੁਝ ਛੱਡ ਕੇ ਹੀ ਚਲੇ ਜਾਂਦਾ ਜੀ।
ਤੂੰ ਪੁੱਤ ਮੇਰਾ ਆਹ ਮੁੰਡੇ ਵਰਗਾ ਹੀ ਹੈ। ਕੋਈ ਨਾ, ਕੋਈ
ਸਹੀ ਗੱਲ, ਇਮਾਨਦਾਰੀ ਆ।
ਹਾਂ ਬਿਲਕੁਲ ਜੀ, ਦੇਖੋ ਇਹੀ ਕੁਝ ਨਾਲ ਜਾਣਾ ਜੀ।
ਹਾਂ,
ਹੁਣ ਮੇਰੀ ਸੌ ਦੋ ਸੌ ਮੈਂ ਲੈ ਜਾਂਦਾ, ਮੈਂ ਕਿੱਥੇ ਜਾ ਕੇ ਲੇਖਾ ਦਿੰਦਾ ਬਈ, ਆਉਂਦਾ ਦੇਖਦਾ।
ਸਹੀ ਗੱਲ ਆ ਤੁਹਾਡੀ।
ਨਹੀਂ ਨਹੀਂ, ਕੋਈ ਨਹੀਂ, ਤੈਂ ਖਾਤੇ ਕਿਆ ਲੈ ਲਿਆ?
ਇੱਕ ਵਾਰੀ ਨਾ ਮੈਂ ਬੀਬੀ ਬਹੁਤ ਜਗ੍ਹਾ ਤੇ ਆਉਣਾ, ਮੈਨੂੰ ਤਾਂ ਇੱਧਰ ਜਾਣਾ ਹੁੰਦਾ ਮੈਂ ਚੁੰਨੀਵਾਲ ਜੀ।
ਹਾਂ
ਉਹ ਵਿਚਾਰਾ ਤੁਹਾਡੇ ਵਾਂਗੂ ਇੱਕ ਬੇਬੇ ਹੈ ਜੀ, ਇੱਕ ਵਿਚਾਰਾ ਬਜ਼ੁਰਗ ਹੈ।
ਹਾਂ
ਉਹ ਇੱਕਣੀ ਦੱਥੀ ਜੀ ਫੜਾ ਦਿੰਦਾ, ਕਦੇ ਦੋ ਹਜ਼ਾਰ ਵੱਧ, ਕਦੇ ਉਹ ਮਹਾ ਬਾਪੂ ਮੈਨੂੰ ਵੱਧ ਨਾ ਦਿਆ ਕਰ। ਉਹ ਮ- ਪੁੱਤ ਤੂੰ ਮੋੜੇ ਦਿੰਦਾ, ਤੂੰ ਕਿਹੜਾ ਰੱਖਦਾ ਕਹਿੰਦਾ
ਹਾਂ, ਚੱਲ ਕੋਈ ਨਾ ਪੁੱਤ, ਤੇਰਾ ਤੇਰੀ ਵੀ
ਹਾਂ,
ਮੈਨੂੰ
ਸਾਥ ਤੇਰੀ ਵੀ।
ਇਮਾਨਦਾਰੀ। ਹੁਣ ਆਪਣਾ ਕਲੀਅਰ ਹੈ ਜੀ।
ਹਾਂਜੀ ਹਾਂਜੀ, ਕਲੀਅਰ ਹੈ।
ਚਲੋ ਜੀ, ਆਪਣਾ ਹੋ ਗਿਆ ਹਿਸਾਬ ਕਿਤਾਬ ਕਲੀਅਰ। ਤੇ ਬਾਕੀ ਚਲੋ ਠੀਕ ਆ, ਮਿਲਦੇ ਹੁਣ ਆਪਾਂ ਹੁਣ।
ਨਾ ਨਾ, ਕੋਈ ਗੱਲ ਨੀ, ਲੋ ਜੀ ਤੁਸੀਂ ਲੋ।
ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ। ਤੇ ਹੁਣ ਮਿਲਦੇ ਆਪਾਂ ਅਗਲੇ ਬਲੌਗ ਦੇ ਵਿੱਚ।